ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਗੁਲਾਬੇ ਵਾਲੇ ਤੋਂ ਕਵਰ ਕਰ ਰਹੇ ਹਾਂ ਦੋਸਤੋ। ਸ਼੍ਰੀ ਮੁਕਤਸਰ ਸਾਹਿਬ ਦਾ ਦੋਸਤੋ ਇਹ ਪਿੰਡ ਆ ਤੇ ਤਹਿਸੀਲ ਵੀ ਦੋਸਤੋ ਇਸ ਪਿੰਡ ਨੂੰ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦੀ ਹੈ। ਦੋਸਤੋ, ਬਾਈ ਕੋਲੇ ਨਾ ਅੱਜ ਇੱਕ ਤੋਕੜ ਗੱਭਣ ਗਾਂ ਵਿਕਾਊ ਆ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਬਾਈ ਕੋਲੇ ਦੋਸਤੋ ਦੁੱਧ ਤੇ ਲਾਈਆਂ ਹੋਈਆਂ ਗਾਵਾਂ ਤੇ ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈਂਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਬਾਈ?
ਹਾਂਜੀ ਹਾਂਜੀ, ਵਧੀਆ।
ਠੀਕ ਆ। ਤੇ ਬਾਈ ਇੱਕ ਵਾਰੀ ਆਪਣਾ ਨਾਂ ਦੱਸ ਦਿਓ।
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ।
ਗੁਰਵਿੰਦਰ ਸਿੰਘ, ਠੀਕ ਆ। ਤੇ ਬਾਈ ਇੱਕ ਵਾਰੀ ਨੰਬਰ ਵੀ ਦੱਸ ਦਈਏ ਆਪਣਾ।
94636।
94636।
60951।
60951।
ਹਾਂਜੀ।
ਠੀਕ ਆ। ਬਾਈ, ਦੁੱਧ ਤੇ ਕਿੰਨੇ ਕੁ ਚਿਰ ਤੋਂ ਆਪਾਂ ਕੰਮ ਕਰ ਰਹੇ ਹਾਂ?
ਤਕਰੀਬਨ ਹੋ ਗਏ 10-15 ਸਾਲ।
ਕਿੰਨੀਆਂ ਗਾਵਾਂ ਰੱਖਦੇ ਰਹੇ ਆ ਬਾਈ ਆਪਾਂ?
ਮੇਰੇ ਕੋਲੇ 14-15 ਨਗ ਹੁੰਦੇ ਹੁੰਦੇ।
14-15। ਤੇ ਦੁੱਧ ਦੀ ਗੱਲ ਕਰ ਲਈਏ ਵੀ ਕਿੰਨੀ ਕੁ ਦੁੱਧ ਆਪਾਂ ਕੱਢਿਆ ਗਾਵਾਂ ਥੱਲੋਂ, ਵੀ ਕਿੰਨੇ ਕੁ ਦੁੱਧ ਰੱਖੀਆਂ?
ਲਗਭਗ 37-38 ਲੀਟਰ ਤੱਕ ਹੋਇਆ।
ਠੀਕ ਹੈ। ਤੇ ਬਾਈ ਜਿਹੜੀ ਅੱਜ ਆਪਾਂ ਸੇਲ ਕਰਨੀ, ਇਹਦਾ ਦੁੱਧ ਪੀਕ ਲੈਵਲ ਤੇ ਕਿੰਨਾ ਰਿਹਾ?
ਇਹ 35-36 ਦੀ ਚੱਲਦੀ ਰਹੀ ਬਈ।
35-36 ਤੇ ਚੱਲਦੀ ਰਹੀ ਹੈ। ਤੇ ਹੁਣ ਕਿੰਨੇ ਚਿਰ ਦੀ ਗੱਭਣ ਹੋ ਗਈ ਬਾਈ?
ਇਹ ਹੁਣ 4.5 ਪਾਪਾ, ਯਾਨੀ ਕਿ 4.5 ਦੀ ਗੱਭਣ ਹੋ ਗਈ, ਪੰਜਵਾਂ ਮਹੀਨਾ ਲੱਗਿਆ।
4.5 ਦੀ ਗੱਭਣ ਹੋ ਗਈ। ਠੀਕ ਆ। ਤੇ ਬਾਈ ਹੁਣ ਦੁੱਧ ਦੀ ਗੱਲ ਕਰ ਲਈਏ ਤਾਂ ਕਿੰਨਾ ਦੁੱਧ ਆ?
ਇਸ ਵਕਤ 23-24 ਲੀਟਰ ਦੁੱਧ ਬਈ ਹੈ।
ਚਵਾ ਦਿਆਂਗੇ?
ਹਾਂਜੀ ਹਾਂਜੀ।
ਠੀਕ ਆ। ਲਓ ਬਈ, 23-24 ਲੀਟਰ ਦੁੱਧ ਇਸ ਵਕਤ ਤਿਆਰ ਆ। ਤੇ ਬਾਈ ਸੂਆ ਕਿੰਨਵਾਂ ਸੂਣਾ ਇਹਦੂ ਅੱਗੇ?
ਇਹ ਹੁਣ ਦੂਜਾ ਸੂਆ ਬਈ ਸੂਗੀ।
ਹੁਣ ਦੂਜਾ ਸੂ ਵੀ, ਪਹਿਲੇ ਸੂਏ 35-36 ਲੀਟਰ ਕੱਢਿਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਲਓ ਬਈ, ਬਾਈ ਕਹਿੰਦਾ ਪਹਿਲਾ ਸੂਆ ਸੂਈ ਹੈ ਦੋਸਤੋ, ਤੋਕੜ ਗੱਭਣ ਹੈਗੀ ਆ, 4.5 ਮਹੀਨਿਆਂ ਦੀ ਗੱਭਣ ਆ ਦੋਸਤੋ। ਬਾਈ ਨੇ ਚੈੱਕ ਕਰਵਾ ਲਈ ਤੇ ਤੁਸੀਂ ਆਪਦੀ ਇੱਥੇ ਕਰਵਾ ਕੇ ਲਿਜਾ ਸਕਦੇ ਆ। ਤੇ ਚਵਾਈ ਦੀ ਗੱਲ ਕਰ ਲਈਏ ਦੋਸਤੋ, 24 ਲੀਟਰ ਦੁੱਧ ਤੁਸੀਂ ਇੱਥੇ ਚੋ ਕੇ ਆਪਦੀ ਤਸੱਲੀ ਕਰਕੇ ਲਿਜਾ ਸਕਦੇ ਆ, ਕਿਉਂਕਿ ਘਰੇਲੂ ਪਰਿਵਾਰ ਦੇ ਘਰੇ ਆ ਦੋਸਤੋ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਥਣ ਹਵਾਨਾ ਤੁਹਾਨੂੰ ਨੇੜੇ ਹੋ ਕੇ ਵਿਖਾ ਦਿੰਦੇ ਆ। ਵੇਖ ਸਕਦੇ ਆ ਦੋਸਤੋ, ਬਹੁਤ ਸੋਹਣਾ ਹਵਾਨਾ, ਨਾੜਾਂ ਵੇਖ ਸਕਦੇ ਆ ਦੋਸਤੋ ਬਹੁਤ ਮੋਟੀਆਂ। ਤੇ ਗੈਪ ਵੀ ਦੋਸਤੋ ਕਰਮਾਂ ਵਾਲੀ ਥਣਾਂ ਦੇ ਵਿੱਚ ਗੱਲ ਕਰੀਏ ਨਾ, ਬਹੁਤ ਸੋਹਣਾ ਗੈਪ ਆ ਦੋਸਤੋ। ਚਾਰੇ ਥਣਾਂ ਦਾ ਸੇਮ ਹੀ ਸਾਈਜ਼ ਆ, ਦੋਵੇਂ ਪਾਸਿਆਂ ਤੋਂ ਤੁਹਾਨੂੰ ਜੱਜਮੈਂਟ ਆ ਜਿਹੜੀ ਹਵਾਨੇ ਦੀ ਕਰਾ ਦਿੰਦੇ ਆ। ਵੇਖ ਸਕਦੇ ਆ ਪੂਰਾ ਵੱਡਾ ਤੇ ਕੋਈ ਟੁੱਟਵਾਂ ਹਵਾਨਾ ਨਹੀਂ ਦੋਸਤੋ। ਗੱਲ ਜੇ ਕਰੀਏ ਹਵਾਨੇ ਦੀ, ਵੇਖ ਸਕਦੇ ਆ ਜੇ ਗੱਲ ਕਰੀਏ ਕੋਈ ਟੁੱਟਵਾਂ ਹਵਾਨਾ ਨਹੀਂ, ਕੋਈ ਫੋੜ ਛਾਂਗ ਨਹੀਂ, ਕੱਲਾ ਕੱਲਾ ਹੀ ਥਣ ਲੱਗਿਆ ਦੋਸਤੋ। ਖੁੱਲੀ ਫਿਰਦੀ ਹੈ ਦੋਸਤੋ, ਤੁਹਾਨੂੰ ਇਸੇ ਤਰ੍ਹਾਂ ਹੀ ਵਿਖਾ ਦਿੰਨੇ ਆ ਕਿਉਂਕਿ ਨਾਲੇ ਜੱਜਮੈਂਟ ਹੋ ਜੂਗੀ ਤੁਹਾਨੂੰ। ਬਾਕੀ ਦੋਸਤੋ ਦੋਵੇਂ ਪਾਸਿਆਂ ਤੋਂ ਤੁਹਾਨੂੰ ਅਨੁਮਾਨ ਕਰਾ ਦਿੰਨੇ ਆ। ਇੱਕ ਸਾਈਡ ਰਹਿ ਗਈ ਬਹਿਣੀ ਵਾਲੀ ਪਾਸੇ ਵਿਖਾਉਣ ਵਾਲੀ, ਦੇਖ ਸਕਦੇ ਆ। ਇੱਧਰ ਵੀ ਦੋਸਤੋ ਚੰਗਾ ਹਵਾਨਾ ਤਿਆਰ ਕੀਤਾ ਹੋਇਆ, ਵੇਖ ਸਕਦੇ ਆ। ਸੇਮ ਹੀ ਸਾਈਜ਼ ਹੈ ਦੋਸਤੋ ਚਾਰੇ ਥਣਾਂ ਦਾ ਤੇ ਪੂਰਾ ਵੱਡਾ ਕੱਦ ਕਾਠ ਆ, ਚੰਗੀ ਫੇਸ ਬਿਊਟੀ ਹੈ ਦੋਸਤੋ, ਚੰਗੀ ਬਰੀਡ ਵਾਲੀ ਦੋਸਤੋ ਵਹਿੜ ਆ। ਤੇ ਬਾਈ ਇਹਦੇ ਸੀਮਨ ਕਿਹੜਾ ਲੱਗਿਆ ਅੱਗੇ?
ਤੇ ਬਾਈ ਜੀ ਸੈਕਸਰ ਸੀਮਨ ਸਲੋ ਮੈਂ ਹੁੰਦਾ ਜੀ।
ਸੈਕਸਡ ਸੀਮਨ ਸਨੋਮੈਨ ਦਾ ਲੱਗਿਆ ਹੋਇਆ। ਠੀਕ ਆ। ਲਓ ਬਈ, ਸੀਮਨ ਵੀ ਚੰਗਾ ਲੱਗਿਆ ਤੇ ਲੱਗਿਆ ਵੀ ਦੋਸਤੋ, ਜੇ ਗੱਲ ਕਰ ਲਈਏ ਨਾ, ਸੈਕਸਡ ਸੀਮਨ ਲੱਗਿਆ ਵੀ 80% ਆਪਾਂ ਮੰਨਦੇ ਆ ਵੀ ਵੱਛੀ ਦੇਣ ਦੀ ਉਮੀਦ ਆ, ਕਿਉਂਕਿ ਜੇ ਜਾਤ ਕੁਆਲਿਟੀ ਵੇਖੀਏ ਦੋਸਤੋ, ਵੈੜ ਦੀ ਵੀ ਚੰਗੀ ਆ, ਅੱਗੇ ਬੱਚਾ ਵੀ ਚੰਗਾ ਦੇ ਦੇਣਾ ਤੇ ਦੁੱਧ ਵੀ ਦੋਸਤੋ ਜੇ ਗੱਲ ਕਰੀਏ 24 ਲੀਟਰ ਥੋੜਾ ਨਹੀਂ ਤੇ ਸੋਹਣਾ ਦੁੱਧ ਪਿਆ ਜੂਗੀ, ਕਿਉਂਕਿ ਨਾਲੇ ਆਉਂਦੇ ਸੂਏ ਤਾਈਂ ਤਿਆਰ ਹੋ ਜੂਗੀ। ਚੰਗੇ ਦੋਸਤੋ ਪੈਸੇ ਚਾਰ ਲਾ ਜੂਗੀ ਨਾਲ ਜਿਹੜੇ ਵੀਰ ਦੇ ਪਸੰਦ ਹੋਵੇ। ਤੇ ਬਾਈ, ਮੁੱਲ ਕੀ ਕਰ ਦਿਆਂਗੇ ਇਹਦਾ?
ਬਾਈ ਜੀ, ਫੋਨ ਤੇ ਕਰਾਂਗੇ ਜੀ।
ਮੁੱਲ ਫੋਨ ਤੇ ਕਰਾਂਗੇ। ਠੀਕ ਆ। ਲਓ ਵੀ, ਮੁੱਲ ਬਾਈਆਂ ਦਾ ਫੋਨ ਤੇ ਹੋ ਜਾਣਾ। ਜਿਹੜੇ ਵੀਰ ਦੇ ਪਸੰਦ ਹੋਵੇ, ਇੱਥੇ ਆ ਕੇ ਆਪਦੀ ਤਸੱਲੀ ਕਰਕੇ ਸੌਦਾ ਕਰ ਲਿਓ। ਜਿਹੜੇ ਭਰਾ ਨੇ ਦੋਸਤੋ ਚੈੱਕ ਕਰਾਉਣੀ ਹੈ ਤਾਂ ਡਾਕਟਰ ਆਪਦਾ ਨਾਲ ਲੈ ਆਓ ਜੀ। ਤੇ ਨੰਬਰ ਵੀਰ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਓ ਜੀ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।